ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਭਾਈ ਗੁਰਦਾਸ ਜੀ ਦੀ ਇਸ ਵਾਰ ਨੂੰ ਦੀਵਾਲੀ ਦੇ ਦਿਨ ਅਤੇ ਰਾਤ ਰਾਗੀ ਬੜੇ ਚਾਅ ਦੇ ਨਾਲ ਪੜ੍ਹਦੇ ਹਨ ਅਤੇ ਸੰਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਨ ਕਿ ਦੀਵਾਲੀ ਦੀ ਰਾਤ ਨੂੰ ਦੀਵੇ ਬਾਲਣੇ ਚਾਹੀਦੇ ਨੇ। ਬਾਰ-ਬਾਰ ਇਸ ਤੁਕ ਤੇ ਬੜਾ ਜ਼ੋਰ ਦਿੰਦੇ ਹਨ, ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਸੰਗਤਾਂ ਨੂੰ ਇਹ ਸੈਂਸ ਦਿੰਦੇ ਹਨ ਕਿ ਬਾਣੀ ਸਾਨੂੰ ਕਹਿ ਰਹੀ ਹੈ ਦੀਵਾਲੀ ਦੀ ਰਾਤ ਤੇ ਦੀਵੇ ਬਾਲੋ, ਲੇਕਿਨ ਨਹੀਂ, ਇਹ ਕਿਸੇ ਹੋਰ ਸੈਂਸ ਦੇ ਵਿੱਚ ਭਾਈ ਗੁਰਦਾਸ ਜੀ ਦੀ ਵਾਰ ਲਿਖੀ ਗਈ ਹੈ। ਆਪਾਂ ਛੋਟਾ ਜਿਹਾ ਵਿਚਾਰ ਕਰਦੇ ਹਾਂ। ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਭਾਈ ਗੁਰਦਾਸ ਜੀ ਇਸ ਦੇ ਵਿੱਚ ਫਰਮਾ ਰਹੇ ਹਨ ਕਿ ਦੀਵਾਲੀ ਦੀ ਰਾਤ ਨੂੰ ਦੀਵੇ ਬਲਦੇ ਹਨ, ਬੜੀ ਜਗਮਗ ਹੁੰਦੀ ਹੈ, ਪਰ ਜਦੋਂ ਦਿਨ ਚੜ੍ਹਦਾ ਹੈ ਤੇ ਉੱਥੇ ਕੁਝ ਵੀ ਨਹੀਂ ਹੁੰਦਾ, ਇਸ ਦੀ ਅਸਲੀਅਤ ਕੁਝ ਵੀ ਨਹੀਂ ਰਹਿ ਜਾਂਦੀ। ਭਾਵ ਕਿ ਇਹ ਮਨ ਨੂੰ ਥੋੜ੍ਹੇ ਦੇਰ ਦੀ ਖੁਸ਼ੀ ਦਿੱਤੀ ਜਾਂਦੀ ਹੈ। ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਅਗਲੀ ਮਿਸਾਲ ਭਾਈ ਸਾਹਿਬ ਦਿੰਦੇ ਹਨ, ਜਿਵੇਂ ਰਾਤ ਨੂੰ ਅਸਮਾਨ ਦੇ ਵਿੱਚ ਬੜੇ ਛੋਟੇ ਤੇ ਵੱਡੇ ਤਾਰੇ ਚਮਕਦੇ ਹਨ, ਟਿਮਟਿਮਾਉਂਦੇ ਹਨ, ਪਰ ਦਿਨ ਚੜ੍ਹਦਿਆਂ ਹੀ ਉਹਨਾਂ ਦਾ ਇਹ ਅਸਤਿਤਵ ਖਤਮ ਹੋ ਜਾਂਦਾ ਹੈ, ਉੱਥੇ ਕੁਝ ਵੀ ਨਜ਼ਰ ਨਹੀਂ ਆਉਂਦਾ। ਭਾਵ ਥੋੜ੍ਹੇ ਚਿਰ ਦੀ ਗੱਲ ਹੈ। ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ। ਫੁੱਲਾਂ ਦੇ ਬਾਗ ਦੇ ਵਿੱਚ ਦਿਨ ਚੜ੍ਹਦਾ ਹੈ, ਫੁੱਲ ਖਿਲਦੇ ਹਨ, ਪਰ ਕੁਝ ਸਮੇਂ ਬਾਅਦ ਇਹ ਚੁਣ ਚੁਣ ਕੇ ਤੋੜ ਲੈ ਜਾਂਦੇ ਹਨ ਤੇ ਬਾਅਦ ਵਿੱਚ ਉਹੀ ਜੋ ਬਾਗ ਹੈ ਉਜਾੜ ਨਜ਼ਰ ਆਉਣ ਲੱਗ ਪੈਂਦਾ ਹੈ। ਤੀਰਥ ਜਾਤੀ ਜਾਤ ਨੈਣ ਨਿਹਾਲੀਅਨ। ਤੀਰਥਾਂ ਦੇ ਉੱਤੇ ਕਿਸੇ ਖਾਸ ਅਵਸਰ ਦੇ ਉੱਤੇ ਯਾਤਰੀ ਜਾਂਦੇ ਹਨ, ਦੇਖੇ ਜਾਂਦੇ ਹਨ, ਬੜੀ ਭੀੜ ਹੁੰਦੀ ਹੈ, ਪਰ ਜਦੋਂ ਤੀਰਥ ਦਾ ਉਹ ਸਮਾਂ ਬੀਤ ਜਾਂਦਾ ਹੈ ਤਾਂ ਉੱਥੇ ਫਿਰ ਕੁਝ ਨਜ਼ਰ ਨਹੀਂ ਆਉਂਦਾ। ਹਰ ਚੰਦੌਰੀ ਝਾਤ ਵਸਾਏ ਉਚਾਲੀਆਂ। ਹਰ ਚੰਦੌਰੀ ਇੱਕ ਅਸਮਾਨ ਦੇ ਵਿੱਚ ਵਾਤਾਵਰਨ ਦੇ ਹਿਸਾਬ ਦੇ ਨਾਲ ਇੱਕ ਨਗਰੀ ਜਿਹੀ ਨਜ਼ਰ ਆਉਣ ਲੱਗ ਪੈਂਦੀ ਹੈ ਅਸਮਾਨ ਦੇ ਵਿੱਚ। ਉਹ ਇਸ ਤਰ੍ਹਾਂ ਲੱਗਦਾ ਹੈ ਕਿ ਪੂਰਾ ਨਗਰ ਬਣਿਆ ਅਸਮਾਨ ਦੇ ਵਿੱਚ, ਉਸ ਦੇ ਵਿੱਚ ਮਕਾਨ ਵੀ ਬਣੇ ਹਨ, ਸੜਕਾਂ ਵੀ ਬਣੀਆਂ ਹਨ, ਔਰ ਇਹ ਹਰ ਚੰਦੌਰੀ ਕਈ ਵਾਰੀ ਜੋ ਜਹਾਜ਼ ਚਲਾਉਂਦੇ ਹਨ, ਉਹ ਦੇਖਦੇ ਹਨ ਕਿ ਅਸੀਂ ਸ਼ਾਇਦ ਕਿਸੇ ਚੱਕਰ ਵਿੱਚ ਫਸ ਗਏ ਹਾਂ, ਪਰ ਇਹ ਇੱਕ ਸਿਰਫ ਵਾਤਾਵਰਨ ਦੇ ਨਾਲ ਇੱਕ ਇਹੋ ਜਿਹਾ ਨਕਸ਼ਾ ਬਣ ਜਾਂਦਾ ਹੈ ਜੋ ਸਹੀ ਨਜ਼ਰ ਆਉਂਦਾ ਹੈ, ਅਸਲੀਅਤ ਵਿੱਚ ਉੱਥੇ ਕੁਝ ਵੀ ਨਹੀਂ ਹੁੰਦਾ। ਤੇ ਉਹ ਹਰ ਚੰਦੌਰੀ ਨੂੰ ਵਸਦੀ ਹੈ ਪਰ ਫਿਰ ਖਤਮ ਹੋ ਜਾਂਦੀ ਹੈ। ਵਾਤਾਵਰਨ ਦੇ ਨਾਲ ਉਹਦੇ ਵਿੱਚ ਫਿਰ ਫਰਕ ਪੈ ਕੇ ਉਹ ਖਤਮ ਹੋ ਗਈ, ਦਿਸਣੋਂ ਬੰਦ ਹੋ ਗਈ, ਉਹਦਾ ਕੋਈ ਅਸਤਿਤਵ ਨਹੀਂ ਹੁੰਦਾ ਹੈ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਅਨ। ਗੁਰਮੁਖਾਂ ਨੂੰ ਗੁਰੂ ਮਹਾਰਾਜ ਨੇ ਆਤਮਿਕ ਸੁਖ ਫਲ ਦੀ ਦਾਤ ਜੋ ਬਖਸ਼ੀ ਹੈ, ਸ਼ਬਦ ਸੰਭਾਲੀਅਨ, ਉਹ ਸ਼ਬਦ ਨੂੰ ਸੰਭਾਲਦੇ ਹਨ। ਜੋ ਗੁਰੂ ਨੇ ਨਾਮ ਬਖਸ਼ਿਆ ਹੈ ਜਪਣ ਵਾਸਤੇ, ਉਹਨੂੰ ਸੰਭਾਲ ਸੰਭਾਲ ਕੇ ਆਤਮਿਕ ਆਨੰਦ ਪ੍ਰਾਪਤ ਕਰਦੇ ਹਨ। ਇਹ ਛੋਟੀਆਂ ਛੋਟੀਆਂ ਚੀਜ਼ਾਂ, ਥੋੜ੍ਹੇ ਚਿਰ ਵਾਲੀਆਂ ਖੁਸ਼ੀਆਂ, ਉਹਦੇ ਵਿੱਚ ਉਹ ਮਨ ਨਹੀਂ ਲਾਉਂਦੇ। ਤੋ ਭਾਵ ਸਾਰਾ ਇਹ ਹੈ ਕਿ ਗੁਰਮੁਖ ਲੋਕ ਦੀਵਾਲੀ ਦੀ ਰਾਤ ਦੀ ਖੁਸ਼ੀ ਤਾਰੇ, ਫੁੱਲ ਔਰ ਤੀਰਥ ਦੇ ਯਾਤਰੀਆਂ ਦੇ ਮੇਲਿਆਂ ਵਾਂਗੂ ਜਗਤ ਨੂੰ ਅਲਪਕਾਲ ਦੀ ਖੁਸ਼ੀ ਮੰਨ ਕੇ ਚਿੱਤ ਕਰਕੇ ਉਪਰਾਮ ਰਹਿੰਦੇ ਹਨ ਤੇ ਗੁਰੂ ਜੀ ਦੇ ਸ਼ਬਦ ਦਾ ਸਿਮਰਨ ਕਰਦੇ ਰਹਿੰਦੇ ਹਨ, ਜਿਸ ਦੇ ਨਾਲ ਉਹਨਾਂ ਦਾ ਮਨ ਹਮੇਸ਼ਾ ਖਿੜਿਆ ਰਹਿੰਦਾ ਹੈ, ਆਤਮਿਕ ਸੁੱਖ ਮਿਲਦਾ ਹੈ, ਲੋਕ ਪਰਲੋਕ ਨੂੰ ਸਵਾਰਦੇ ਹਨ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਰਾਗੀ ਸਿੰਘਾਂ ਨੂੰ ਸੁਮੱਤ ਬਖਸ਼ੀ ਜਾਏ। ਭਾਈ, ਇਹ ਸ਼ਬਦ ਕੋਈ ਦੀਵੇ ਬਾਲਣ ਵਾਸਤੇ ਨਹੀਂ ਉਚਾਰਿਆ ਗਿਆ, ਬਲਕਿ ਨੈਗੇਟਿਵ ਹੈ। ਇਹਦੇ ਵਿੱਚ ਦੀਵੇ ਦੀ ਕੋਈ ਮਹਾਨਤਾ ਨਹੀਂ ਹੈ। ਇੱਥੋਂ ਤੱਕ ਦੇਖਿਆ ਗਿਆ ਹੈ ਕਿ ਸਾਰੇ ਅੰਮ੍ਰਿਤਸਰ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਵਿੱਚ ਵੀ ਰਾਗੀ ਇਹ ਸ਼ਬਦ ਬੜੇ ਉੱਚੀ ਉੱਚੀ ਬੋਲ ਕੇ ਪੜ੍ਹਦੇ ਹਨ, ਬਾਰ-ਬਾਰ ਇਸ ਤੁਕ ਨੂੰ ਦੁਹਰਾਉਂਦੇ ਹਨ ਤੇ ਸੰਗਤਾਂ ਨੂੰ ਇਹ ਮੈਸੇਜ ਦਿੰਦੇ ਹਨ ਕਿ ਦੀਵਾਲੀ ਦੀ ਰਾਤ ਨੂੰ ਦੀਵੇ ਬਾਲਣੇ ਚਾਹੀਦੇ ਹਨ, ਜੋ ਬੜੀ ਗਲਤ ਗੱਲ ਹੈ। ਔਰ ਇਹਨਾਂ ਰਾਗੀ ਸਿੰਘਾਂ ਦੀ ਜੋ ਇੱਕ ਗੁਰਮਤਿ ਦੀ ਖੋਜ ਹੈ, ਉਸ ਦੇ ਉੱਤੇ ਚਿੰਨ੍ਹ ਲੱਗ ਜਾਂਦਾ ਹੈ। ਭਾਈ ਗੁਰਦਾਸ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ ਹਨ ਤੇ ਉਹ ਸੰਗਤਾਂ ਨੂੰ ਇਹ ਸ਼ਬਦ ਪੜ੍ਹ ਕੇ ਕੀ ਸਮਝਾ ਰਹੇ ਹਨ। ਸੰਗਤਾਂ ਅਣਜਾਣ ਹਨ, ਉਹਨਾਂ ਨੂੰ ਤੇ ਪਤਾ ਨਹੀਂ ਹੁੰਦਾ ਔਰ ਰਾਗੀ ਸਿੰਘ ਗੁੰਮਰਾਹ ਕਰਦੇ ਹਨ। ਇਸ ਕਰਕੇ ਬੇਨਤੀ ਹੈ ਸਾਰੀਆਂ ਸੰਗਤਾਂ ਸਾਵਧਾਨ ਹੋਵੋ। ਉਸ।